ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੈ ਸਾਹੁ, ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵੇਸਾਹੁ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਰੂ ਮਹੱਲਾ ਪੰਜਵਾ। ਕਤ ਕਉ ਡਹਿਕਾਵੋ ਲੋਗਾ, ਮੋਹਨ ਦੀਨ ਕਿਰਪਾਈ। ਐਸੀ ਜਾਨ ਪਾਈ। ਕਤ ਕਉ ਡਹਿਕਾਵੋ ਲੋਗਾ, ਮੋਹਨ ਦੀਨ ਕਿਰਪਾਈ। ਐਸੀ ਜਾਨ ਪਾਈ। ਸਾਰਣ ਸੂਰੋ ਗੁਰਦਾਤਾ, ਰਾਖੈ ਆਪ ਵਡਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਖਾਲਸਾ ਸਾਧ ਸੰਗਤ, ਸਤਿਗੁਰਾਂ ਦੀ ਮਾਲਕ ਦੀ ਵਾਹਿਗੁਰੂ ਦੀ ਕਿਰਪਾ ਹੋਈ ਹੈ। ਆਪਾਂ ਸਾਰੇ ਰਲ ਕੇ ਚੈਨਲ ਦੁਆਰਾ ਇੱਕ ਨਿਮਾਣਾ ਉਪਰਾਲਾ ਕੀਤਾ ਹੈ, ਸੰਗਤਾਂ ਦੇ ਪਿਆਰ ਨੂੰ ਮੁੱਖ ਰੱਖਦੇ ਹੋਏ, ਜੋ ਕਿ ਲੜੀਵਾਰ ਚੱਲਦੀ ਹੋਈ ਕਥਾ ਉਹ ਆਪਾਂ ਨੇ ਪਹਿਲਾਂ ਸਪੀਕਰਾਂ ਦੇ ਵਿੱਚ ਕੀਤੀ ਜਾਂਦੀ, ਹੁਣ ਉਹੀ ਕਥਾ ਗੁਰਬਾਣੀ ਦੀ ਸੰਗਤਾਂ ਦੇ ਪਿਆਰ ਦੇ ਸਦਕਾ ਜਾਂ ਇੱਕ ਆਪਣੀ ਮਨ ਦੀ ਭਾਵਨਾ ਵੀ ਭਾਵਨਾ ਵੀ ਹੈ ਕਿ ਚੱਲ ਰਹੀ ਲੜੀਵਾਰ ਕਥਾ ਇਹ ਬੰਦ ਨਾ ਹੋਵੇ।
ਇਹ ਚੱਲੀ ਜਾਵੇ, ਕਿਉਂਕਿ ਗੁਰਬਾਣੀ ਦੀ ਕਥਾ ਦੇ ਬਹਾਨੇ ਗੁਰਬਾਣੀ ਦਾ ਅਭਿਆਸ ਬਣਿਆ ਰਹਿੰਦਾ ਹੈ। ਤੇ ਬਾਕੀ ਸੰਗਤਾਂ ਦੇ ਵਿੱਚ ਜਦੋਂ ਵਿਚਰੀਂਦਾ ਪਿਆਰ ਨਾਲ, ਸਮਾਗਮਾਂ ਦੇ ਰੂਪ ਵਿੱਚ, ਭੋਗਾਂ ਦੇ ਰੂਪ ਵਿੱਚ, ਉਦੋਂ ਫਿਰ ਬੰਦਾ ਬਾਣੀ ਨਾਲ, ਸਿਮਰਨ, ਸੇਵਾ ਨਾਲ, ਬੰਦਗੀ ਨਾਲ ਜੁੜਿਆ ਰਹਿੰਦਾ। ਤੋ ਇਸ ਕਰਕੇ ਪਿਆਰਿਓ, ਗੁਰੂ ਦੀ ਕਿਰਪਾ ਹੋਈ, ਸੰਗਤਾਂ ਦੇ ਸੁਝਾਅ, ਗੁਰਸਿੱਖਾਂ ਦੇ ਸੁਝਾਅ ਕਿ ਇਹੀ ਕਥਾ ਜੋ ਸਪੀਕਰਾਂ ਵਿੱਚ ਚੱਲਦੀ ਆ, ਇਹਨੂੰ YouTube channel ਤੇ ਪਾਇਆ ਕਰੋ। ਭਾਵੇਂ ਕਿ ਚੈਨਲ ਕਾਫੀ ਲੰਬੇ ਟਾਈਮ ਤੋਂ ਬਣਿਆ ਹੋਇਆ ਹੈ, ਪਰ ਕਦੇ ਵੀ ਇੱਦਾਂ ਧਿਆਨ ਨਹੀਂ ਆਇਆ ਸੀ ਵੀ ਚਲੋ ਰੋਜ਼ਾਨਾ ਗੁਰਬਾਣੀ ਦੀ ਕਥਾ ਪਾਈਏ। ਪਰ ਗੁਰੂ ਦੇ ਸਿੱਖ, ਗੁਰੂ ਦੀਆਂ ਸੰਗਤਾਂ ਜਦੋਂ ਉਹਨਾਂ ਨੇ ਸੁਝਾਅ ਦਿੱਤਾ ਤਾਂ ਫਿਰ ਇਹ ਹੁਣ ਕਥਾ ਆਪਾਂ ਲੜੀਵਾਰ ਪਾਉਣ ਦੀ ਕੋਸ਼ਿਸ਼ ਕੀਤੀ ਹੈ ਨਿਮਾਣੀ। ਦਾਸ ਨੂੰ ਆਸ ਹੈ ਕਿ ਤੁਸੀਂ ਜ਼ਰੂਰ ਪ੍ਰਵਾਨ ਕਰੋਗੇ ਤੇ ਬੇਨਤੀ ਵੀ ਕਰਦਾ ਕਿ ਗਾਹਾਂ ਦੀ ਗਾਹਾਂ ਇਹ ਕਥਾ ਆਪਣੇ ਰਿਸ਼ਤੇਦਾਰਾਂ, ਭੈਣਾਂ, ਭਾਈਆਂ, ਗੁਰਮੁਖ ਸੰਗਤਾਂ ਨੂੰ ਭੇਜਿਆ ਕਰੋ ਤੇ ਕੋਈ ਲਾਹਾ ਲੈ ਸਕਦਾ ਹੈ। ਆਓ ਆਪਾਂ ਹੁਣ ਵਿਚਾਰਾਂ ਪ੍ਰਾਰੰਭ ਕਰੀਏ। ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਰੂ ਮਹੱਲਾ ਪੰਜਵਾ। ਕਤ ਕਉ ਡਹਿਕਾਵਹੁ ਲੋਗਾ ਮੋਹਨ ਦੀਨ ਕਿਰਪਾਈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਹੇ ਭਾਈ, ਤੁਸੀਂ ਕਿਸ ਵਾਸਤੇ ਪਖੰਡ ਕਾ ਪਾਖੰਡ ਕਰਨ ਵਾਲੇ ਭੇਖ ਨੂੰ ਧਾਰਨ ਕਰਦੇ ਹੋ, ਭਰਮ ਵਿੱਚ ਪਾ ਕੇ ਲੋਕਾਂ ਨੂੰ ਭਰਮਾਉਂਦੇ ਹੋ? ਭਗਤਾਂ ਦੇ ਚਿੱਤ ਨੂੰ ਮੋਹਨ ਕਹੀਏ ਮੋਹਿਤ ਕਰਨ ਵਾਲਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਉਹ ਦੀਨ ਕਿਰਪਾਈ, ਦੀਨਾਂ ਤੇ, ਗਰੀਬਾਂ ਤੇ, ਮਜਲੂਮਾਂ ਤੇ ਕਿਰਪਾ ਕਰਨ ਵਾਲਾ ਹੈ। ਉਹ ਮਾਲਕ ਵਾਹਿਗੁਰੂ ਸਾਰਿਆਂ ਨੂੰ ਰੱਖਿਆ ਰੱਖਣ ਵਾਲਾ ਹੈ। ਪਰਮਾਤਮਾ ਸਭ ਦੇ ਅੰਦਰ ਦੀ ਗੱਲ ਜਾਣਨ ਵਾਲਾ ਹੈ। ਉਹ ਐਸੀ ਕਿਰਪਾ ਕਰਦਾ ਹੈ ਕਿ ਜਿਹਨੂੰ ਲੱਗਦਾ ਹੈ ਕਿ ਮੈਨੂੰ ਦੁਨੀਆ ਦੇ ਵਿੱਚ ਕੌਣ ਪੁੱਛਦਾ ਹੈ, ਜਿਹਨੂੰ ਦੁਨੀਆ ਦੇ ਵਿੱਚ ਕੋਈ ਵੀ ਪੁੱਛਦਾ ਨਹੀਂ, ਕੋਈ ਵੀ ਗੱਲ ਨਹੀਂ ਸੁਣਦਾ, ਉਹਦੀ ਗੱਲ ਕੌਣ ਸੁਣਦਾ? ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ। ਪਾਤਸ਼ਾਹ ਜੀ ਕਹਿੰਦੇ ਹਨ, ਐਸੀ ਜਾਨ ਪਾਈ। ਮੈਂ ਗੁਰੂ ਦੀ ਕਿਰਪਾ ਕਰਕੇ ਔਰ ਗੁਰੂ ਦੀ ਸਿੱਖਿਆ ਦੁਆਰਾ ਐਸੀ ਗੱਲ ਜਾਣਨਾ ਜਾਣਨਾ ਕੀਤੀ ਹੈ, ਐਸੀ ਜਾਣਕਾਰੀ ਗੁਰੂ ਤੋਂ ਲੈਣਾ ਕੀਤੀ ਹੈ, ਮਾਲਕ ਦੀ ਵਾਹਿਗੁਰੂ ਦੀ ਕਿਰਪਾ ਹੋਈ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹੈ। ਸਰਣਾ ਸੂਰੋ ਗੁਰ ਦਾਤਾ, ਰਾਖੈ ਆਪ ਵਡਾਈ। ਰਹਾਉ। ਸ਼ਰਨ ਕਹੀਏ ਉਹਦੀ ਓਟ ਵਿੱਚ, ਓਟ ਵਿੱਚ ਆਇਆਂ ਨੂੰ ਰੱਖਣ ਵਾਲਾ ਸੂਰੋ ਕਹੀਏ ਸੂਰਮਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ। ਸੂਰੋ ਕਹੀਏ ਨਾਮ, ਸੂਰਮਾ ਬ੍ਰਹਮ ਗਿਆਨੀ, ਬ੍ਰਹਮ ਗਿਆਨ ਮੁਕਤੀ ਦਾ ਦਾਤਾ ਸਤਿਗੁਰੂ ਆ। ਸਤਿਗੁਰੂ ਨਾਮ ਦੀ ਵਡਾਈ ਦੇ ਕਰਕੇ ਸੰਗਤਾਂ ਨੂੰ, ਸੰਸਾਰ ਨੂੰ ਉਹ ਨਾਮ ਦੀ ਵਡਿਆਈ ਕਰਕੇ ਰੱਖ ਲੈਂਦਾ। ਜਿਵੇਂ ਕੋਈ ਵੀ ਆਪਾਂ ਸੰਸਾਰੀ ਸੰਸਾਰੀ ਤੌਰ ਤੇ ਸੰਸਾਰ ਦੇ ਵਿੱਚ ਜਦੋਂ ਕੋਈ ਫੌਜ ਦੀ, ਪੁਲਿਸ ਦੀ ਜਾਂ ਕੋਈ ਕਿਸੇ ਵੀ ਮਹਿਕਮੇ ਦੀ ਨੌਕਰੀ ਕਰਦਾ ਹੈ ਤਾਂ ਵਰਦੀ ਦਿੰਦੇ ਆ ਵੱਖਰੋ ਵੱਖਰੇ ਮੁਲਾਜ਼ਮਾਂ ਨੂੰ ਵੱਖਰੋ ਵੱਖਰੀ ਵਰਦੀ। ਇਸੇ ਤਰ੍ਹਾਂ ਪ੍ਰਮਾਤਮਾ ਨੇ ਆਪਣੇ ਭਗਤਾਂ ਨੂੰ, ਆਪਣਿਆਂ ਸੰਤਾਂ ਨੂੰ, ਗੁਰੂ ਪੀਰਾਂ, ਪੈਗੰਬਰਾਂ, ਰਹਿਬਰਾਂ ਨੂੰ, ਉਹਨਾਂ ਨੂੰ ਨਾਮ ਦੀ ਦਾਤ ਦੇ ਕੇ ਸੂਰਮਾ ਬਣਾ ਕੇ ਬ੍ਰਹਮ ਗਿਆਨ ਦੀ ਮੁਕਤੀ ਦੀ ਦਾਤ ਦੇ ਕੇ ਤੋਰਨਾ ਕੀਤਾ। ਤੇ ਸਤਿਗੁਰੂ ਨਾਮ ਦੀ ਵਡਿਆਈ ਦੇ ਕੇ ਆਪਣਿਆਂ ਭਗਤਾਂ ਨੂੰ, ਆਪਣਿਆਂ ਗੁਰਮੁਖਾਂ ਨੂੰ ਰੱਖਦੇ ਆ। ਰਹਾਉ। ਭਗਤਾ ਕਾ ਆਗਿਆਕਾਰੀ, ਸਦਾ ਸਦਾ ਸੁਖਦਾਈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਪਰਮੇਸ਼ਰ ਵਾਹਿਗੁਰੂ ਪਰਮੇਸ਼ਰ ਦੀ ਰਜ਼ਾ ਵਿੱਚ ਚੱਲਣ ਵਾਲੇ ਭਗਤਾਂ ਦਾ ਉਹ ਸਦੀ ਆਗਿਆਕਾਰੀ ਹੁਕਮ ਮੰਨਣ ਵਾਲਾ ਹੈ, ਜਿਹੜਾ ਸਦਾ ਸਦਾ ਹਮੇਸ਼ਾ ਅਕਾਲ ਪੁਰਖ ਵਾਹਿਗੁਰੂ ਸੁੱਖ ਦੇਣ ਵਾਲਾ, ਸੁੱਖਾਂ ਦਾ ਦਾਤਾ ਹੈ। ਉਹ ਜਿਹੜਾ ਵੀ ਕੋਈ ਸੰਸਾਰ ਦੇ ਵਿੱਚ ਭਗਤੀ ਕਰਦਾ, ਸਿਮਰਨ ਕਰਦਾ, ਸੇਵਾ ਕਰਦਾ, ਔਰ ਉਹਦੀ ਆਗਿਆ ਵਿੱਚ ਚੱਲਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਸਦਾ ਸਦਾ ਸੁਖਦਾਈ, ਸਦਾ ਹੀ ਉਹ ਸੁੱਖਾਂ ਦੇ ਦੇਣ ਵਾਲਾ ਹੈ। ਲੋਕ ਵਿੱਚ, ਪਰਲੋਕ ਵਿੱਚ, ਕਿਤੇ ਵੀ ਲਾ ਲਓ, ਉਹ ਹਮੇਸ਼ਾ ਮਾਲਕ ਵਾਹਿਗੁਰੂ ਸੁੱਖ ਦਿੰਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਐ, ਆਪਣੇ ਕੋ ਕਿਰਪਾ ਕਰੀਯੋ ਇੱਕ ਨਾਮ ਧਿਆਈ। ਇੱਕ ਜਦੋਂ ਸ਼ਬਦਾਂ ਦੇ ਵਿੱਚ ਅਸੀਂ ਇੱਕ ਲਿਖਦੇ ਆ ਨਾ, ਤਾਂ ਕੱਕੇ ਨੂੰ ਔਂਕੜ ਆਉਂਦਾ ਹੈ। ਕਈ ਸਿਆ ਕਈ ਥਾਂ ਕੱਕੇ ਨੂੰ ਇੱਕ ਈੜੀ ਦੇ ਨਾਲ ਤੇ ਕੱਕੇ ਦੇ ਨਾਲ ਦੋਨਾਂ ਨਾਲ ਸਿਹਾਰੀ ਹੁੰਦੀ ਆ। ਦਾਸ ਇਹ ਬੇਨਤੀ ਵੀ ਕਰਦਾ ਹੁੰਦਾ ਜਦੋਂ ਕਈ ਵਾਰੀ ਬਹੁਤ ਬੰਦੇ ਦੁਨਿਆਵੀ ਤੌਰ ਤੇ ਕੋਈ ਹਿਸਾਬ ਕਿਤਾਬ ਕਰਦੇ ਨੇ, ਉਹ ਇੱਕ ਸੌ ਸ਼ਬਦਾਂ ਵਿੱਚ ਪਾਉਂਦੇ ਨੇ ਜਦੋਂ, ਤਾਂ ਉਹ ਕੱਕੇ ਨੂੰ ਇਹ ਔਂਕੜ ਨਹੀਂ ਲਾਉਂਦੇ, ਈੜੀ ਸਿਹਾਰੀ ਕੱਕਾ ਪਾ ਕੇ ਛੱਡ ਦਿੰਦੇ ਆ। ਤੇ ਇਹ ਸ਼ਬਦ ਨੂੰ ਕੋਈ ਵੀ ਬਾਅਦ ਵਿੱਚ ਕੱਟ ਕੇ ਇੱਕ ਤੋਂ ਇੱਕੀ ਸੌ ਬਣਾ ਸਕਦਾ, ਪਰ ਜੇ ਗੁਰਬਾਣੀ ਮੁਤਾਬਕ ਚੱਲਾਂਗੇ ਤਾਂ ਇੱਕ ਕੱਕੇ ਨੂੰ ਔਂਕੜ ਪਾਤਾ ਜਦੋਂ, ਤੇ ਤੁਹਾਨੂੰ ਤੁਹਾਡੀ ਲਿਖਾਈ ਦੀ ਪਛਾਣ ਹੈ ਕਿ ਮੇਰੇ ਇੱਕ ਸੌ ਦੇ ਪਿੱਛੇ ਕੱਕੇ ਨੂੰ ਔਂਕੜ ਪਿਆ ਹੋਇਆ ਹੈ, ਤਾਂ ਉਹ ਔਂਕੜ ਨਾ ਹੀ ਤਾਂ ਕੋਈ ਕੱਟ ਸਕਦਾ ਤੇ ਨਾ ਹੀ ਇੱਕ ਤੋਂ ਇੱਕੀ ਸੌ ਬਣਾ ਸਕਦਾ। ਇਹਨੂੰ ਕਹਿੰਦੇ ਨੇ ਵਿਆਕਰਨ। ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ ਵਿਆਕਰਨ ਦੇ ਮੁਤਾਬਕ ਵੀ, ਤੇ ਵੈਸੇ ਉਹ ਤਾਂ ਤਿੰਨਾਂ ਲੋਕਾਂ ਦੇ ਮਾਲਕ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ, ਆਪਣੇ ਕੋ ਕਿਰਪਾ ਕਰੀਓ। ਉਹ ਹੇ ਵਾਹਿਗੁਰੂ ਪਰਮੇਸ਼ਰ, ਆਪਣੇ ਆਪ ਭਗਤਾਂ ਉੱਤੇ, ਦਾਸਾਂ ਉੱਤੇ ਕਿਰਪਾ ਕਰੋ, ਦ੍ਰਿਸ਼ਟੀ ਕਰੋ। ਜੋ ਮੇਰੇ ਚਿੱਤ ਦੀ ਬਿਰਤੀ ਆ, ਉਹ ਇੱਕ ਆਪ ਜੀ ਦੇ ਨਾਮ ਅੰਮ੍ਰਿਤ ਨੂੰ ਗੁਰੂ ਦੇ ਦਰਬਾਰੇ ਤੇ ਜਾ ਕੇ ਧਿਆਉਣਾ ਕਰੇ, ਆਰਾਧਨਾ ਕਰੇ। ਕਿਉਂਕਿ ਸਾਡੀ ਬਿਰਤੀ ਹੈ ਜਿਹੜੀ, ਇਹ ਦੁਨਿਆਵੀ ਤੌਰ ਤੇ ਅਸੀਂ ਭਟਕਦੇ ਬੜਾ, ਬਹੁਤ ਛੇਤੀ ਅਸੀਂ ਪਰਮੇਸ਼ਰ ਦੇ ਨਾਮ ਨੂੰ, ਬੰਦਗੀ ਨੂੰ, ਸੇਵਾ ਨੂੰ ਛੱਡ ਜਾਂਦੇ ਹਾਂ। ਤੇ ਫਿਰ ਕੀ ਹੁੰਦਾ? ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹੈ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਜਿਹੜਾ ਕੋਈ ਵਾਹਿਗੁਰੂ ਪਰਮੇਸ਼ਰ ਨੂੰ ਭੁੱਲ ਜਾਂਦਾ ਨਾ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਉਹਨਾਂ ਨੂੰ ਫਿਰ ਵੱਡੇ ਵੱਡੇ ਰੋਗ ਵਿਆਪਦੇ ਆ। ਕਿੰਨਾਂ ਨੂੰ? ਜਿਹੜੇ ਵਾਹਿਗੁਰੂ ਤੋਂ, ਪਰਮਾਤਮਾ ਤੋਂ ਭੁੱਲ ਜਾਂਦੇ ਆ ਉਹਨਾਂ ਨੂੰ।
ਉਹਨਾਂ ਨੂੰ ਫਿਰ ਵੱਡੇ ਵੱਡੇ ਮਾਲਕ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਰੋਗ ਵਿਆਪਦੇ ਆ। ਕਿਉਂ? ਕਿਉਂਕਿ ਵਾਹਿਗੁਰੂ ਪਰਮੇਸ਼ਰ ਨੂੰ ਭੁੱਲਣ ਵਾਲਿਆਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਕਦੇ ਵੀ ਦੁਨੀਆ ਵਿੱਚ ਸੁੱਖ ਨਹੀਂ ਮਿਲ ਸਕਦਾ। ਉਹ ਤਾਂ ਕਾਤਿਕ ਕਰਮ ਕਮਾਵਣੇ ਦੋਸ ਨਾ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਅੱਜ ਦੁਨੀਆ ਵਿੱਚ ਦਾਸ ਬੇਨਤੀ ਕਰਦਾ ਹੁੰਦਾ ਕਿ ਦੱਸੋ ਕਿਸ ਗੱਲ ਦਾ ਘਾਟਾ ਹੈ? ਤ੍ਰੇਤੇ ਦੇ ਲੋਕ, ਦੁਆਪਰ ਦੇ ਲੋਕ, ਸਤਯੁਗ ਦੇ ਲੋਕ, ਉਹਨਾਂ ਕੋਲੇ ਅੱਜ ਵਰਗੇ ਮਕਾਨ ਨਹੀਂ ਸੀ, ਪਰ ਸੁਖੀ ਬਹੁਤ ਸੀ। ਅੱਜ ਵਰਗਾ ਪਹਿਨਣਾ ਨਹੀਂ ਸੀ, ਕੱਪੜਾ ਲੀੜਾ ਨਹੀਂ ਸੀ, ਪਰ ਸੌਖੇ ਬਹੁਤ ਸੀ। ਅੱਜ ਵਰਗਾ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਨਹੀਂ ਸੀ, ਪਰ ਫਿਰ ਵੀ ਸੌਖੇ ਸੀ। ਅੱਜ ਵਰਗਾ ਪੈਣਾ, ਉੱਠਣਾ, ਸੌਣਾ, ਜਾਗਣਾ ਇੱਕ ਵੀ ਮੇਲ ਨਹੀਂ ਖਾਂਦਾ ਸੀ, ਪਰ ਸੁਖੀ ਬੜੇ ਸੀ, ਸੌਖੇ ਬਹੁਤ ਸੀ। ਅੱਜ ਸਾਡੇ ਕੋਲੇ ਸਾਰਾ ਕੁਛ ਹੀ ਹੈ, ਗੱਡੀਆਂ ਸਾਡੇ ਕੋਲੇ, ਚੰਗਾ ਪਹਿਨਣਾ ਸਾਡੇ ਕੋਲੇ, ਚੰਗਾ ਖਾਣਾ ਸਾਡੇ ਕੋਲੇ, ਕੋਠੀਆਂ ਸਾਡੇ ਕੋਲੇ, ਜ਼ਮੀਨਾਂ ਜਾਇਦਾਦਾਂ ਸਾਡੇ ਕੋਲੇ, ਅੰਨ ਧਨ ਵਾਧੂ ਪਿਆ। ਗਰੀਬ ਤੋਂ ਗਰੀਬ ਬੰਦੇ ਕੋਲੇ ਵੀ ਜੇ ਹੋਰ ਨਹੀਂ ਤਾਂ ਮੋਟਰਸਾਈਕਲ ਤਾਂ ਹੈ। ਪਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਬੰਦਾ ਫਿਰ ਵੀ ਦੁਖੀ ਹੈ, ਬੰਦਾ ਫਿਰ ਵੀ ਬੜਾ ਔਖਾ ਹੈ। ਕਾਰਨ ਇੱਕੋ ਹੀ ਹੈ, ਉਹ ਕੀ ਹੈ? ਇੱਕੋ ਹੀ ਕਾਰਨ ਹੈ ਕਿ ਬੰਦਾ ਰੱਬ ਨਾਲੋਂ, ਭਗਤੀ ਨਾਲੋਂ, ਬੰਦਗੀ ਨਾਲੋਂ ਟੁੱਟ ਗਿਆ, ਤ੍ਰਿਸ਼ਨਾ ਨਾਲ ਜੁੜ ਗਿਆ, ਲੋਭ ਲਾਲਚ ਨਾਲ ਜੁੜ ਗਿਆ। ਭਾਈ ਨੂੰ ਭਾਈ ਮਾਰੀ ਜਾਂਦਾ, ਠੱਗੀ ਜਾਂਦਾ, ਲੁੱਟੀ ਜਾਂਦਾ। ਗਵਾਂਢੀ ਤੇ ਗਵਾਂਢੀ ਖੁਸ਼ ਨਹੀਂ। ਇੱਕ ਨੇ ਮਾੜਾ ਮੋਟਾ ਕੋਈ ਮਕਾਨ ਵਧੀਆ ਪਾ ਲਿਆ, ਉਹ ਕਹਿੰਦੇ ਲੈ ਸਾਰਾ ਦਿਨ ਇਹ ਵਿਹਲਾ ਰਹਿੰਦਾ ਤੇ ਕਿੱਥੋਂ ਪਾ ਲਿਆ, ਕਿਵੇਂ ਪਾ ਲਿਆ। ਭਾਵ ਇੱਕ ਦੂਜੇ ਤੇ ਮਾਨਸਿਕ ਅਵਸਥਾ ਕਰਕੇ ਲੋਕ ਬੜੀ ਦੁਖੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਫਿਰ ਬੰਦੇ ਨੂੰ ਪੁੱਛਦੇ ਆ, ਬੰਦੇ ਤੂੰ ਮਾਨਸਿਕ ਅਵਸਥਾ ਕਰਕੇ ਇੰਨਾ ਔਖਾ ਹੈ ਤੇ ਤੇਰੇ ਅੰਦਰ ਨਾਮ ਦੀ ਦਾਤ ਟਿਕੇਗੀ ਕਿਵੇਂ? ਤੇਰੇ ਅੰਦਰ ਬੰਦਗੀ ਦੀ ਦਾਤ ਕਿਵੇਂ ਟਿਕੂਗੀ? ਹਨਾ, ਨਹੀਂ ਟਿਕ ਸਕਦੀ। ਤੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਲੈਣ ਵਾਸਤੇ ਅਸੀਂ ਗੁਰਦੁਆਰੇ, ਮੰਦਰ, ਮਸੀਤ ਜਾਂਦੇ ਹਾਂ।
ਤੇ ਕਿਤੇ ਨਾ ਕਿਤੇ ਚਲੋ ਹੱਕ ਵੀ ਬਣਦਾ ਸਾਡਾ, ਹਨਾ। ਕਿਉਂ? ਕਿਉਂਕਿ ਸਾਨੂੰ ਜਿੱਥੋਂ ਬਖਸ਼ਿਸ਼ ਹੋਣੀ ਹੈ, ਪ੍ਰਾਪਤ ਹੋਣੀ ਹੈ, ਉੱਥੇ ਜਾਣਾ ਜ਼ਰੂਰੀ ਹੈ। ਪਰ ਅਸੀਂ ਜਿਨ੍ਹਾਂ ਨੇ ਬਖਸ਼ਿਸ਼ ਕਰਾਉਣੀ ਹੈ ਉਹ ਜਾਂਦੇ ਵੀ ਹੈ, ਉਹ ਨਾਮ ਵੀ ਜਪਦੇ ਆ, ਬੰਦਗੀ ਬੰਦਗੀ ਵੀ ਕਰਦੇ ਆ, ਸੇਵਾ ਵੀ ਕਰਦੇ। ਪਰ ਐਸਾ ਸਮਾਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਵਿਰਲਿਆਂ ਤੇ ਹੁੰਦਾ, ਸਾਰਿਆਂ ਤੇ ਨਹੀਂ ਹੁੰਦਾ। ਪਰ ਭਗਤਾਂ ਕਾ ਆਗਿਆਕਾਰੀ ਸਦਾ ਸਦਾ ਸੁਖਦਾਈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਹਮੇਸ਼ਾ ਹੀ ਉਹ ਜਿਹੜਾ ਆਗਿਆਕਾਰੀ ਹੁਕਮ ਮੰਨਣ ਵਾਲਾ ਹੁੰਦਾ ਹੈ, ਪਰਮੇਸ਼ਰ ਦੀ ਰਜ਼ਾ ਵਿੱਚ ਚੱਲਣ ਵਾਲਾ ਹੁੰਦਾ ਹੈ, ਉਹ ਸਦੀ ਸੁਖਦਾਈ, ਸਦਾ ਉਹਨਾਂ ਨੂੰ ਸੁੱਖ ਰਹਿੰਦਾ ਹੈ, ਲੋਕ ਵਿੱਚ ਵੀ ਪਰਲੋਕ ਵਿੱਚ ਵੀ, ਸਾਰੇ ਕਿਤੇ। ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹੈ ਕਿ ਐਸੇ ਗੁਰਮੁਖ ਜਨ ਉਹ ਰੱਬ ਨਾਲੋਂ, ਬੰਦਗੀ ਨਾਲੋਂ, ਸਿਮਰਨ ਨਾਲੋਂ, ਸੇਵਾ ਨਾਲੋਂ ਟੁੱਟਦੇ ਨਹੀਂ, ਜੁੜੀ ਰਹਿੰਦੇ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਅਗਲੀਆਂ ਪੰਕਤੀਆਂ ਵਿੱਚ, ਆਪਣੇ ਕਉ ਕਿਰਪਾ ਕਰੀਏ ਹੋ ਇੱਕ ਨਾਮ ਧਿਆਈ। ਹੇ ਵਾਹਿਗੁਰੂ ਪਰਮੇਸ਼ਰ, ਆਪਣਿਆਂ ਸੇਵਕਾਂ ਨੂੰ, ਆਪਣਿਆਂ ਦਾਸਾਂ ਨੂੰ, ਆਪਣੇ ਸੇਵਕਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਦ੍ਰਿਸ਼ਟੀ ਕਰੋ ਐਸੀ ਕਿ ਮੈਂ ਸਦੀ ਇੱਕ ਨਾਮ ਦੇ ਵਿੱਚ ਬਿਰਤੀ ਲਾ ਕੇ ਨਾਮ ਜਪਦਾ ਰਵਾਂ, ਗੁਰੂ ਗੁਰੂ ਕਰਦਾ ਕਰ ਰਵਾਂ, ਗੁਰੂ ਗੁਰੂ ਗੁਰ ਕਰ ਮਨ ਮੋਰ। ਭਾਵ ਹੇ ਮੇਰੇ ਮਾਲਕ ਸੱਚੇ ਪਾਤਸ਼ਾਹ, ਮੇਰਾ ਜੀਵਨ ਹੀ ਤਾਂ ਜੇ ਮੈਂ ਗੁਰੂ ਗੁਰੂ ਕਰਦਾ, ਗੁਰੂ ਗੁਰੂ ਜਪਦਾ। ਮੇਰਾ ਜੀਵਨ ਹੀ ਤਾਂ ਹੈ ਜੇ ਮੈਂ ਸੇਵਾ ਕਰਦਾ, ਮੇਰਾ ਜੀਵਨ ਹੀ ਤਾਂ ਹੈ ਜੇ ਮੈਂ ਬੰਦਗੀ ਕਰਦਾ। ਇਸ ਕਰਕੇ ਮੇਰੇ ਤੇ ਕਿਰਪਾ ਕਰੋ, ਇੱਕ ਨਾਮ ਧਿਆਈ। ਦਾਸ ਬੇਨਤੀ ਕਰਦਾ ਸੀ ਦੇਸੇ ਇੱਕ ਕਈ ਰੂਪਾਂ ਵਿੱਚ ਹੈ, ਇਸ ਕਰਕੇ ਗੁਰੂ ਪਿਆਰੇ ਵੱਖਰੋ ਵੱਖਰੇ ਉਹਦੇ ਅਰਥ ਹੈ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਦੇ ਵਿਆਕਰਨ ਮੁਤਾਬਕ। ਅਗਲੀ ਪੰਕਤੀ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹੈ, ਨਾਨਕ ਦੀਨ ਨਾਮ ਮੰਗੈ ਦੁਤੀਆ ਭਰਮ ਚੁਕਾਈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਥਨ ਕਰਦੇ ਹੈ ਕਿ ਹੇ ਮੇਰੇ ਮਾਲਕ ਵਾਹਿਗੁਰੂ, ਮੈਂ ਗਰੀਬੀ ਨਿਮਰਤਾ ਧਾਰਨ ਕਰਕੇ ਆਪ ਜੀ ਦਾ ਨਾਮ ਅੰਮ੍ਰਿਤ ਮੰਗਦਾ ਹਾਂ, ਆਪ ਜੀ ਦਾ ਨਾਮ ਮੰਗਦਾ ਹਾਂ ਅੰਮ੍ਰਿਤ ਰੂਪੀ, ਜਿਹੜਾ ਮ੍ਰਿਤੂ ਤੋਂ ਰਹਿਤ ਕਰਨ ਵਾਲਾ ਹੈ। ਦੁਤੀਆ ਭਰਮ ਚੁਕਾਈ। ਪਰ ਮੇਰੇ ਅੰਦਰ ਦਵੈਤ ਬਹੁਤ ਹੈ। ਦਵੈਤ ਭਾਵ ਭਰਮ, ਭਰਮ ਨੂੰ ਹਿਰਦੇ ਵਿੱਚ ਆਪ ਕਿਰਪਾ ਕਰਕੇ ਦੂਰ ਕਰ ਦਿਓ, ਕਿਉਂਕਿ ਜਿੰਨਾ ਚਿਰ ਬੰਦੇ ਦੇ ਅੰਦਰ ਭਰਮ ਹੈ ਉਨਾ ਚਿਰ ਫਿਰ ਉਹ ਨਾਮ ਵਿੱਚ, ਸਿਮਰਨ ਵਿੱਚ, ਬੰਦਗੀ ਵਿੱਚ ਚਿੱਤ ਨਹੀਂ ਲੱਗਦਾ। ਬੰਦੇ ਦਾ ਜੇ ਕਿਤੇ ਮਨ ਦੁਖੀ ਹੋਵੇ ਨਾ, ਜਾਂ ਬੰਦੇ ਦਾ ਮਨ ਆਲਸੀ ਹੋਵੇ, ਜਾਂ ਬੰਦੇ ਦਾ ਮਨ ਵਿਕਾਰੀ ਹੋਵੇ, ਤਾਂ ਉਹ ਬੰਦੇ ਦੇ ਹੱਥ ਵਿੱਚ ਗੁਟਕਾ ਵੀ ਫੜਿਆ ਹੁੰਦਾ ਤੇ ਬਾਹਰ ਵੀ ਝਾਕੀ ਜਾਂਦਾ ਹੈ। ਬੰਦੇ ਦੇ ਮਨ ਵਿੱਚ ਗੁਟਕਾ ਵੀ ਫੜਿਆ ਹੁੰਦਾ ਹੈ, ਪਰ ਵਿਕਾਰਾਂ ਦੇ ਗੀਤ ਗਾਈ ਜਾਂਦਾ ਹੈ। ਬੰਦੇ ਦੇ ਮਨ ਵਿੱਚ ਬਹੁਤ ਕੁਝ ਚੱਲ ਰਿਹਾ ਹੁੰਦਾ ਹੈ। ਅੱਗੇ ਗੁਟਕਾ ਸਾਹਿਬ ਪਿਆ, ਪੋਥੀ ਸਾਹਿਬ ਪਿਆ, ਗੁਰੂ ਗ੍ਰੰਥ ਸਾਹਿਬ ਜੀ ਪਏ ਹੈ, ਗੀਤਾ ਰਮਾਇਣ ਪਈ ਹੈ, ਬੇਅੰਤ ਤਰ੍ਹਾਂ ਦੇ ਗ੍ਰੰਥ ਨੇ ਸੰਸਾਰ ਵਿੱਚ। ਪਰ ਐਂ ਮੰਨ ਲਓ ਵੀ ਬਹੁਤ ਘੱਟ ਲੋਕ ਹੈ ਜਿਹੜੇ ਬਿਨਾਂ ਗ੍ਰੰਥ ਤੋਂ, ਬਿਨਾਂ ਕਿਸੇ ਸ਼ਬਦ ਤੋਂ ਕੇਵਲ ਰਾਮ ਦੇ ਨਾਲ ਬਿਰਤੀ ਟਿਕਾ ਲੈਂਦੇ ਨੇ, ਕੇਵਲ ਵਾਹਿਗੁਰੂ ਦੇ ਨਾਲ ਆਪਣੀ ਸੁਰਤ ਟਿਕਾ ਲੈਂਦੇ ਹੈ। ਤੇ ਨਹੀਂ ਤਾਂ ਸਾਡੇ ਅੱਗੇ ਸ਼ਬਦਾਂ ਦਾ ਭੰਡਾਰ ਪਿਆ, ਪਰ ਬਿਰਤੀ ਨਹੀਂ ਟਿਕਦੀ। ਸ਼ਬਦਾਂ ਦਾ ਭੰਡਾਰ ਪਿਆ, ਪਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਬੰਦੇ ਦਾ ਮਨ ਹੀ ਨਹੀਂ ਲੱਗਦਾ, ਬੰਦਾ ਹੋਰ ਹੀ ਪਾਸੇ ਭੱਜਿਆ ਫਿਰਦਾ, ਹੋਰ ਹੀ ਪਾਸੇ ਆਪਣਾ ਜਿਹੜਾ ਅੰਦਰਲਾ ਸਰੀਰਕ ਢਾਂਚਾ ਹੁੰਦਾ, ਸੂਖਸ਼ਮ ਢਾਂਚਾ, ਉਹ ਕਿਤੇ ਹੋਰ ਹੀ ਤੁਰਿਆ ਫਿਰਦਾ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ, ਗੁਰਮੁਖੋ ਮੇਰੇ ਤੇ ਕਿਰਪਾ ਕਰ ਮਾਲਕ, ਨਾਨਕ ਦੀਨ ਨਾਮ ਮੰਗੈ ਦੁਤੀਆ ਭਰਮ ਚੁਕਾਈ, ਮੇਰੇ ਅੰਦਰੋਂ ਦਵੈਤ ਚੱਕ ਦੇ ਤੇ ਨਾਮ ਸਿਮਰਨ ਦੀ ਬੰਦਗੀ ਦੀ ਮੈਨੂੰ ਖੈਰ ਪਾ ਦੇ ਮੇਰੇ ਮਾਲਕ। ਗੁਰੂ ਪਿਆਰੇ, ਉਹ ਕਰਮਾਂ ਵਾਲੇ ਲੋਕ ਹੁੰਦੇ ਐ ਜਿਨ੍ਹਾਂ ਦੇ ਅੰਦਰ ਬੰਦਗੀ ਚੱਲੇ, ਸੇਵਾ ਚੱਲੇ, ਸਿਮਰਨ ਚੱਲੇ, ਦਵੈਤ ਨਾ ਚੱਲੇ। ਅੱਜ ਅੱਜ ਦਾ ਮਨੁੱਖ ਦਵੈਤ ਕਰਕੇ ਦੁਖੀ ਹੈ, ਭਰਮ ਕਰਕੇ ਦੁਖੀ ਹੈ। ਜਦੋਂ ਅੰਦਰੋਂ ਦਵੈਤ ਖਤਮ ਹੋ ਜਾਏ, ਭਰਮ ਖਤਮ ਹੋ ਜਾਏ, ਦੂਰ ਹੋ ਜਾਏ, ਤਾਂ ਫਿਰ ਅੰਦਰ ਨਾਮ ਚੱਲ ਪੈਂਦਾ। ਇਸੇ ਕਰਕੇ ਵਾਰ-ਵਾਰ ਵਾਰ-ਵਾਰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਚਰਨਾਂ ਵਿੱਚ ਬੇਨਤੀਆਂ ਕਰਦੇ ਆ ਕਿ ਹੇ ਮੇਰੇ ਮਾਲਕ ਕਿਰਪਾ ਕਰੋ, ਅਸੀਂ ਆਪ ਜੀ ਤੋਂ ਨਾਮ ਦੀ ਦਾਤ ਮੰਗਦੇ ਹਾਂ ਤੇ ਨਾਮ ਦੀ ਦਾਤ, ਸਿਮਰਨ ਦੀ ਦਾਤ ਬਖਸ਼ਿਸ਼ ਕਰੋ, ਤਾਂ ਕਿ ਸਾਡਾ ਇੱਥੇ ਆਉਣਾ ਜਾਣਾ, ਜੰਮਣਾ ਮਰਨਾ ਸਭ ਦਾ ਸਮਾਪਤ ਹੋ ਜਾਏ, ਕਲਿਆਣ ਹੋ ਜਾਏ। ਆਓ ਪਿਆਰਿਓ, ਭੁੱਲਾਂ ਦੀ ਖਿਮਾ ਕਰਿਓ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਤੁਸੀਂ ਮਾਣ ਬਖਸ਼ਦੇ ਹੋ ਰੋਜ਼ਾਨਾ। ਤੇ ਰਾਜਸਥਾਨ ਦੀਆਂ ਬੜੀਆਂ ਸੰਗਤਾਂ ਨੇ, ਬੜੀਆਂ ਪਿਆਰ ਕਰਨ ਵਾਲੀਆਂ ਸੰਗਤਾਂ ਨੇ। ਔਰ ਰੋਜ਼ਾਨਾ ਜੇ ਕੋਈ ਵੀ ਦੇਖੋ, ਗਿਆਨੀ ਬਹੁਤ ਹੈ ਇੱਥੇ ਸੰਸਾਰ ਦੇ ਵਿੱਚ, ਇਕੱਲਾ ਜਸਵਿੰਦਰ ਸਿੰਘ ਨਹੀਂ ਹੈ ਵੀ ਇਕੱਲਾ ਜਸਵਿੰਦਰ ਸਿੰਘ ਹੈ। ਪਤਾ ਨਹੀਂ ਕਿੰਨੇ ਗਿਆਨੀ ਇਹ ਸੰਸਾਰ ਦੇ ਵਿੱਚ YouTube ਤੇ ਆਪੋ ਆਪਣੇ ਢੰਗ ਨਾਲ ਵੀਡੀਓ ਪਾਉਂਦੇ ਹੈ, ਆਡੀਓ ਪਾਉਂਦੇ ਹੈ, ਗੁਰਮਤਿ ਦੀਆਂ ਵਿਚਾਰਾਂ ਪਾਉਂਦੇ ਹੈ।
ਤੇ ਉਹਨਾਂ ਕੋਲੇ ਵੀ ਚਲੋ ਹਰ ਬੰਦਾ ਕੋਈ ਫੇਸ ਟੂ ਫੇਸ ਵਿਚਾਰ ਕਰਦਾ, ਕੋਈ ਫੋਨ ਤੇ ਵਿਚਾਰ ਕਰਦਾ, ਕੋਈ ਕਿਵੇਂ ਕੋਈ ਕਿਵੇਂ। ਪਰ ਜੋ ਰਾਜਸਥਾਨ ਦੀਆਂ ਜਾਂ ਹਰਿਆਣੇ ਦੀਆਂ ਸੰਗਤਾਂ ਤੇ ਇਹ ਜਲੰਧਰ ਏਰੀਏ 'ਚੋਂ ਕਾਫੀ ਸੰਗਤਾਂ ਨੇ, ਦਿੱਲੀ ਤੋਂ ਵੀ ਕੁਝ ਕੁ ਸਿੰਘ ਹੈਗੇ ਆ ਤੇ ਦੇਸ਼ਾਂ ਵਿਦੇਸ਼ਾਂ 'ਚੋਂ ਵੀ ਸਿੰਘ ਹੈਗੇ ਆ, ਤੇ ਬੜੀ ਪਿਆਰ ਕਰਨ ਵਾਲੇ ਆ ਗੁਰੂ ਪਿਆਰੇ, ਕਿਉਂਕਿ WhatsApp ਤੇ ਜੋ ਵਿਚਾਰਾਂ ਚੱਲੀਆਂ, ਲੰਬਾ ਟਾਈਮ ਚੱਲੀਆਂ ਗੁਰਬਾਣੀ ਦੀਆਂ, ਜਪਜੀ ਸਾਹਿਬ ਦੇ ਸੰਪੂਰਨ ਅਰਥ ਹੋਏ, ਸੰਪੂਰਨ ਜਪਜੀ ਸਾਹਿਬ ਦੇ ਅਰਥ ਹੋਏ, ਉੱਥੋਂ ਕੋਈ ਐਸਾ ਪ੍ਰੇਮ ਬਣਿਆ ਆਪ ਸੰਗਤਾਂ ਦੇ ਨਾਲ ਤੇ ਬੜੀ ਪਿਆਰ ਦਿੱਤਾ। ਇਸ ਕਰਕੇ ਇਹ ਪਿਆਰ ਦੇਣ ਲਈ ਦਾਸ ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਕਿਰਪਾ ਕਰਿਓ, ਸਭ ਦੇ ਸਿਰ ਤੇ ਹੱਥ ਰੱਖੋ, ਦੁੱਖਾਂ, ਕਲੇਸ਼ਾਂ, ਪਾਪਾਂ, ਕਸ਼ਟਾਂ, ਵਿਘਨਾਂ ਦੇ ਨਾਸ ਕਰੋ, ਸੇਵਾ ਦੀਆਂ ਦਾਤਾਂ ਬਖਸ਼ਿਸ਼ ਕਰੋ। ਆਓ ਪਿਆਰਿਓ, ਭੁੱਲਾਂ ਦੀ ਖਿਮਾ ਕਰਨੀ। ਲਾਸਟ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਕਰੀਏ। ਤੇ ਸੰਗਤਾਂ ਨੂੰ ਬੇਨਤੀ ਹੈ ਕਿ ਵੀਡੀਓ ਅੱਗੇ ਦੀ ਅੱਗੇ ਭੇਜਿਆ ਕਰੋ ਸਾਰੀਆਂ ਸੰਗਤਾਂ ਤੱਕ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਪਣੇ ਕੋ ਕਿਰਪਾ ਕਰੀਓ ਇੱਕ ਨਾਮ ਧਿਆਈ, ਨਾਨਕ ਦੀਨ ਨਾਮ ਮੰਗੈ ਦੁਤੀਆ ਭਰਮ ਚੁਕਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।